ਬੰਦ ਕਮਰੇ ਦਾ ਰਾਜ ਤੇ ਮਾਂ ਦਾ ਸੱਚ। ਮੈਂ ਇੱਕ ਗਰੀਬ ਘਰ ਵਿੱਚ ਜਨਮ ਲਿਆ ਸੀ। ਮੇਰੀ ਮੰਮੀ ਇੱਕ ਵੱਡੇ ਬੰਗਲੇ ਵਿੱਚ ਨੌਕਰੀ ਕਰਦੀ ਸੀ। ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ ਸਨ। ਮੇਰੇ ਪਾਪਾ ਨੂੰ ਮਰੇ ਹੋਏ 2 ਸਾਲ ਬੀਤ ਚੁੱਕੇ ਸਨ। ਇਸ ਲਈ ਮੇਰੀ ਮੰਮੀ ਅਤੇ ਮੈਂ ਇਕੱਲੇ ਹੀ ਰਹਿੰਦੇ ਸੀ। ਪਹਿਲਾਂ ਜਦੋਂ ਮੈਂ ਛੋਟੀ ਸੀ, ਮੇਰੀ ਮੰਮੀ ਮੈਨੂੰ ਗੁਆਂਢਣ ਦੇ ਘਰ ਛੱਡ ਕੇ ਚਲੀ ਜਾਂਦੀ ਸੀ। ਮੈਂ ਗੁਆਂਢਣ ਮਾਸੀ ਦੀ ਧੀ ਦੇ ਨਾਲ ਖੇਡਦੀ ਰਹਿੰਦੀ ਸੀ। ਪਰ ਜਦੋਂ ਮੈਂ 14 ਸਾਲ ਦੀ ਹੋ ਗਈ ਤਾਂ ਮੇਰੀ ਮਾਂ ਮੈਨੂੰ ਵੀ ਆਪਣੇ ਨਾਲ ਕੰਮ 'ਤੇ ਲੈ ਜਾਣ ਲੱਗੀ। ਮੈਂ ਪਹਿਲਾਂ ਵੀ ਕਦੇ-ਕਦੇ ਮੰਮੀ ਨਾਲ ਬੰਗਲੇ ਵਿੱਚ ਚਲੀ ਜਾਂਦੀ ਸੀ, ਪਰ ਕੰਮ ਨਹੀਂ ਕਰਦੀ ਸੀ। ਪਰ ਅੱਜ ਜਿੱਥੇ ਮੇਰੀ ਮੰਮੀ ਮੈਨੂੰ ਲੈ ਕੇ ਗਈ ਸੀ, ਉਹ ਬੰਗਲਾ ਕੋਈ ਹੋਰ ਹੀ ਸੀ। ਮੈਂ ਮਾਂ ਤੋਂ ਪੁੱਛਿਆ ਸੀ ਤਾਂ ਉਹ ਕਹਿਣ ਲੱਗੀ ਕਿ ਇੱਥੋਂ ਦੇ ਮਾਲਕ ਚੰਗੇ ਪੈਸੇ ਦੇ ਰਹੇ ਹਨ। ਮੰਮੀ ਮੈਨੂੰ ਅੰਦਰ ਲੈ ਗਈ। ਮਾਲਕ ਸਾਹਮਣੇ ਵਿਹੜੇ ਵਿੱਚ ਬੈਠੇ ਸਨ। ਮੇਰੀ ਮਾਂ ਨੂੰ ਦੇਖ ਕੇ ਉਸ ਆਦਮੀ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਮੁਸਕਰਾਹਟ ਆ ਗਈ। ਮੇਰੀ ਮੰਮੀ ਨੇ ਉਸ ਆਦਮੀ ਨਾਲ ਮੇਰੀ ਜਾਣ-ਪਛਾਣ ਕਰਵਾਈ। ਉਸ ਆਦਮੀ ਨੇ ਅਜੀਬ ਨਜ਼ਰਾਂ ਨਾਲ ਮੈਨੂੰ ਸਿਰ ਤੋਂ ਪੈਰਾਂ ਤੱਕ ਬੜੇ ਗੌਰ ਨਾਲ ਦੇਖਿਆ। ਮੈਨੂੰ ਉਸਦਾ ਅਜਿਹਾ ਦੇਖਣਾ ਚੰਗਾ ਨਹੀਂ ਲੱਗਿਆ ਸੀ। ਮੰਮੀ ਨੇ ਕਿਹਾ ਕਿ ਅੱਜ ਤੋਂ ਬਾਅਦ ਮੇਰੀ ਧੀ ਵੀ ਕੰਮ 'ਤੇ ਆਇਆ ਕਰੇਗੀ। ਉਹ ਕਹਿਣ ਲੱਗੇ, ਇਹ ਤਾਂ ਤੁਸੀਂ ਬਹੁਤ ਚੰਗਾ ਕੀਤਾ। ਫਿਰ ਮੇਰੀ ਮੰਮੀ ਨੇ ਮੈਨੂੰ ਝਾੜੂ ਫੜਾਇਆ ਅਤੇ ਕਹਿਣ ਲੱਗੀ, ਤੂੰ ਪੂਰੇ ਬੰਗਲੇ ਨੂੰ ਝਾੜੂ ਪੋਚਾ ਲਗਾ, ਇਸ ਤੋਂ ਬਾਅਦ ਕਿਚਨ ਸਾਫ਼ ਕਰ ਦੇਣਾ। ਫਿਰ ਮੈਂ ਤੈਨੂੰ ਦੂਜਾ ਕੰਮ ਦੱਸਦੀ ਹਾਂ। ਇਹ ਕਹਿ ਕੇ ਮੰਮੀ ਨੇ ਆਪਣੇ ਮਾਲਕ ਦੀ ਤਰਫ਼ ਦੇਖਿਆ ਅਤੇ ਮਾਲਕ ਨੇ ਮੁਸਕਰਾ ਕੇ ਮੇਰੀ ਮਾਂ ਨੂੰ ਕਮਰੇ ਵਿੱਚ ਜਾਣ ਦਾ ਇਸ਼ਾਰਾ ਕੀਤਾ। ਮੇਰੀ ਮਾਂ ਮਾਲਕ ਦੇ ਨਾਲ ਹੀ ਕਮਰੇ ਵਿੱਚ ਚਲੀ ਗਈ ਅਤੇ ਫਿਰ ਕਮਰੇ ਦਾ ਦਰਵਾਜ਼ਾ ਬੰਦ ਹੋ ਗਿਆ। ਮੈਂ ਇੱਕ ਨਜ਼ਰ ਝਾੜੂ 'ਤੇ ਪਾਈ ਅਤੇ ਦੂਜੀ ਇਸ ਬੰਗਲੇ 'ਤੇ। ਫਿਰ ਡੂੰਘਾ ਸਾਹ ਭਰਦੇ ਹੋਏ ਪੂਰੇ ਘਰ ਦਾ ਝਾੜੂ ਪੋਚਾ ਲਗਾਉਣ ਲੱਗੀ। ਮੈਨੂੰ ਕੰਮਕਾਜ ਦੀ ਆਦਤ ਵੀ ਨਹੀਂ ਸੀ, ਇਸ ਲਈ ਮੈਨੂੰ ਝਾੜੂ ਪੋਚਾ ਕਰਨ ਵਿੱਚ ਪੂਰੇ 2 ਘੰਟੇ ਲੱਗ ਗਏ ਅਤੇ ਮੈਂ ਇਹੀ ਕੰਮ ਕਰਕੇ ਪੂਰੀ ਤਰ੍ਹਾਂ ਨਾਲ ਥੱਕ ਗਈ ਸੀ। ਫਿਰ ਮੈਂ ਕਿਚਨ ਵਿੱਚ ਆਈ ਤਾਂ ਪੂਰਾ ਕਿਚਨ ਗੰਦਾ ਸੀ। ਬਹੁਤ ਜ਼ਿਆਦਾ ਬਰਤਨ ਜਮ੍ਹਾਂ ਸਨ। ਦੇਖ ਕੇ ਮੈਨੂੰ ਰੋਣ ਨੂੰ ਜੀਅ ਕਰ ਰਿਹਾ ਸੀ। ਮੈਂ ਇਹ ਸਭ ਕੰਮ ਇਕੱਲੀ ਕਿਵੇਂ ਕਰ ਸਕਦੀ ਸੀ? ਖੈਰ, ਮੈਂ ਬਰਤਨ ਧੋਤੇ, ਕਿਚਨ ਦੀ ਸਫਾਈ ਕੀਤੀ, ਪਰ ਨਾਲ-ਨਾਲ ਮੈਂ ਇਹੀ ਸੋਚ ਰਹੀ ਸੀ ਕਿ ਮੰਮੀ ਨੇ ਸਾਰੇ ਕੰਮ ਤਾਂ ਮੈਨੂੰ ਦੱਸ ਦਿੱਤੇ, ਤਾਂ ਮੰਮੀ ਕਮਰੇ ਵਿੱਚ ਕੀ ਕਰ ਰਹੀ ਹੈ?
ਮੈਂ ਕਿਚਨ ਦਾ ਕੰਮ ਕਰਨ ਦੇ ਬਾਅਦ ਬਿਲਕੁਲ ਬੇਹਾਲ ਜਿਹੀ ਹੋ ਗਈ। ਜਦੋਂ ਮੈਂ ਬਾਹਰ ਆਈ ਤਾਂ ਮਾਲਕ ਦਾ ਕਮਰਾ ਅਜੇ ਵੀ ਬੰਦ ਸੀ। ਮੈਨੂੰ ਬੜੀ ਤੇਜ਼ ਭੁੱਖ ਲੱਗੀ, ਇਸ ਲਈ ਮੈਂ ਮਾਲਕ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਕੁਝ ਦੇਰ ਬਾਅਦ ਮੰਮੀ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਸੀ। ਉਹ ਪੂਰੀ ਤਰ੍ਹਾਂ ਪਸੀਨੇ ਨਾਲ ਭਿੱਜੀ ਹੋਈ ਸੀ। ਮੈਨੂੰ ਕਹਿਣ ਲੱਗੀ, "ਤੂੰ ਬਾਹਰ ਬੈਠ, ਮੈਂ ਹੁਣੇ ਆਈ।" 5 ਮਿੰਟ ਬਾਅਦ ਉਹ ਕਮਰੇ ਵਿੱਚੋਂ ਨਿਕਲੀ ਤੇ ਬਾਹਰ ਆਉਂਦੇ ਹੀ ਉਹਨਾਂ ਨੇ ਤੁਰੰਤ ਹੀ ਕਮਰਾ ਬੰਦ ਕਰ ਦਿੱਤਾ ਅਤੇ ਮੈਨੂੰ ਆਪਣੇ ਨਾਲ ਲੈ ਕੇ ਬੰਗਲੇ ਤੋਂ ਬਾਹਰ ਨਿਕਲ ਗਈ। ਮੰਮੀ ਦੀਆਂ ਅੱਖਾਂ ਸੁੱਜੀਆਂ ਹੋਈਆਂ ਸਨ, ਜਿਵੇਂ ਕਮਰੇ 'ਚੋਂ ਰੋ ਕੇ ਬਾਹਰ ਆਈ ਹੋਵੇ। ਮੈਂ ਇਹ ਸੋਚ ਰਹੀ ਸੀ ਕਿ ਮੰਮੀ ਨੇ ਬੰਗਲੇ ਵਿੱਚ ਕੋਈ ਕੰਮ ਵੀ ਨਹੀਂ ਕੀਤਾ, ਉਹ ਤਾਂ ਪੂਰਾ ਦਿਨ ਮਾਲਕ ਦੇ ਕਮਰੇ ਵਿੱਚ ਹੀ ਰਹੀ ਸੀ, ਸਾਰਾ ਕੰਮ ਤਾਂ ਮੈਂ ਹੀ ਕੀਤਾ ਸੀ। ਪਰ ਮੇਰੀ ਮਾਂ ਨੂੰ ਦੇਖ ਕੇ ਇਹੀ ਲੱਗ ਰਿਹਾ ਸੀ ਜਿਵੇਂ ਉਹ ਬਹੁਤ ਥੱਕੀ ਹੋਵੇ। ਨਾ ਜਾਣੇ ਅਜਿਹਾ ਕੀ ਕੰਮ ਕੀਤਾ ਹੋਵੇਗਾ ਮੇਰੀ ਮਾਂ ਨੇ। ਘਰ ਜਾ ਕੇ ਸਭ ਤੋਂ ਪਹਿਲਾਂ ਮੇਰੀ ਮਾਂ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਦਰਵਾਜ਼ਾ ਵੀ ਬੰਦ ਕਰ ਲਿਆ। ਮੈਨੂੰ ਬੜੀ ਜ਼ੋਰ ਦੀ ਭੁੱਖ ਲੱਗ ਰਹੀ ਸੀ ਅਤੇ ਖਾਣ ਨੂੰ ਕੁਝ ਵੀ ਨਹੀਂ ਸੀ। ਅੱਧੇ ਘੰਟੇ ਬਾਅਦ ਮੇਰੀ ਮਾਂ ਆਪਣੇ ਕਮਰੇ ਵਿੱਚੋਂ ਬਾਹਰ ਆਈ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਉਹ ਕਹਿਣ ਲੱਗੀ ਕਿ ਤੂੰ ਜਾ ਕੇ ਗੁਆਂਢੋਂ ਸਬਜ਼ੀ ਲੈ ਆ, ਮੈਂ ਤੇਰੇ ਲਈ ਰੋਟੀ ਬਣਾ ਦਿੰਦੀ ਹਾਂ। ਮੈਂ ਗੁਆਂਢਣ ਤੋਂ ਸਬਜ਼ੀ ਲੈ ਕੇ ਆ ਗਈ ਅਤੇ ਇੰਨੀ ਦੇਰ ਵਿੱਚ ਮੰਮੀ ਮੇਰੇ ਲਈ ਰੋਟੀ ਬਣਾ ਚੁੱਕੀ ਸੀ। ਰਾਤ ਨੂੰ ਮੰਮੀ ਨੇ ਪਾਲਕ ਪਨੀਰ ਬਣਾਇਆ, ਜੋ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ ਅਤੇ ਮੈਂ ਖੂਬ ਅੱਛੇ ਨਾਲ ਖਾਧਾ। ਮੇਰੀ ਮਾਂ ਨੇ ਮੇਰੇ ਲਈ ਸਵੇਰ ਲਈ ਵੀ ਪਨੀਰ ਰੱਖ ਲਿਆ। ਕਹਿਣ ਲੱਗੀ, "ਕੱਲ੍ਹ ਲਿਆ ਕੇ ਕੁਝ ਬਣਾਉਣਾ ਨਹੀਂ ਪਵੇਗਾ, ਮੈਂ ਕੰਮ 'ਤੇ ਜਾਣ ਤੋਂ ਪਹਿਲਾਂ ਹੀ ਰੋਟੀਆਂ ਬਣਾ ਕੇ ਰੱਖ ਦਿਆਂਗੀ।" ਮੈਂ ਕਿਹਾ, "ਮੰਮੀ, ਮੈਂ ਕੱਲ੍ਹ ਤੁਹਾਡੇ ਨਾਲ ਕੰਮ 'ਤੇ ਨਹੀਂ ਜਾਵਾਂਗੀ, ਬਹੁਤ ਵੱਡਾ ਘਰ ਹੈ, ਮੈਂ ਉੱਥੇ ਕੰਮ ਨਹੀਂ ਕਰ ਸਕਦੀ।" ਮੇਰੀ ਮਾਂ ਕਹਿਣ ਲੱਗੀ ਕਿ ਹੁਣ ਤੂੰ ਵੱਡੀ ਹੋ ਗਈ ਹੈਂ, ਇਸ ਲਈ ਹੁਣੇ ਤੋਂ ਕੰਮ ਦੀ ਆਦਤ ਪਾ। ਮਹਿੰਗਾਈ ਦਿਨ-ਬ-ਦਿਨ ਵੱਧਦੀ ਜਾ ਰਹੀ ਹੈ, ਅਜਿਹੇ ਵਿੱਚ ਮੈਂ ਇਕੱਲੀ ਘਰ ਦਾ ਖਰਚਾ ਨਹੀਂ ਚੁੱਕ ਸਕਦੀ। ਮੰਮੀ ਦੀ ਮਜਬੂਰੀ ਸੁਣ ਕੇ ਮੈਂ ਚੁੱਪ ਹੋ ਗਈ ਸੀ, ਪਰ ਹੁਣ ਤਾਂ ਰੋਜ਼ ਦਾ ਇਹੀ ਕੰਮ ਸੀ। ਮੰਮੀ ਆਪਣੇ ਮਾਲਕ ਦੇ ਨਾਲ ਕਮਰੇ ਵਿੱਚ ਅੰਦਰ ਚਲੀ ਜਾਂਦੀ ਅਤੇ ਮੈਂ ਸਾਰਾ ਕੰਮ ਕਰਦੀ। ਮੈਨੂੰ ਉਹਨਾਂ 'ਤੇ ਗੁੱਸਾ ਵੀ ਆਉਣ ਲੱਗਾ ਸੀ ਅਤੇ ਹੈਰਾਨੀ ਇਸ ਗੱਲ 'ਤੇ ਹੁੰਦੀ ਸੀ ਕਿ ਮੰਮੀ ਜਦੋਂ ਕਮਰੇ ਵਿੱਚੋਂ ਬਾਹਰ ਆਉਂਦੀ ਤਾਂ ਪਸੀਨੇ ਨਾਲ ਭਿੱਜੀ ਹੁੰਦੀ। ਉਸ ਦੀਆਂ ਅੱਖਾਂ ਲਾਲ ਹੁੰਦੀਆਂ ਤੇ ਥੱਕੀ-ਥੱਕੀ ਜਿਹੀ ਹੁੰਦੀ। ਇੱਕ ਵਾਰ ਮੈਂ ਮਾਂ ਨੂੰ ਕਹਿ ਦਿੱਤਾ ਕਿ ਮੰਮੀ, ਤੁਸੀਂ ਤਾਂ ਕੋਈ ਕੰਮ ਵੀ ਨਹੀਂ ਕਰਦੇ, ਪਰ ਦੇਖਣ ਵਿੱਚ ਅਜਿਹੀ ਥੱਕੀ ਹੋਈ ਲੱਗਦੀ ਹੋ ਜਿਵੇਂ ਘਰ ਦਾ ਸਾਰਾ ਕੰਮ ਤੁਸੀਂ ਹੀ ਕੀਤਾ ਹੋਵੇ। ਉਹ ਕਹਿਣ ਲੱਗੀ, "ਮੈਂ ਕਿਹੜਾ ਆਰਾਮ ਕਰਦੀ ਹਾਂ, ਤੂੰ ਤਾਂ ਮੇਰੇ ਕੰਮ।" ਇਹ ਕਹਿ ਕੇ ਉਹ ਚੁੱਪ ਜਿਹੀ ਹੋ ਗਈ। ਫਿਰ ਇੱਕ ਲੰਬਾ ਸਾਹ ਭਰ ਕੇ ਬੋਲੀ, ਗਰੀਬੀ ਇੱਕ ਬਹੁਤ ਵੱਡੀ ਮੁਸੀਬਤ ਹੈ, ਜਿਸ ਘਰ ਨੂੰ ਲੱਗ ਜਾਵੇ ਉਸ ਨੂੰ ਬਰਬਾਦ ਕਰ ਦਿੰਦੀ ਹੈ। ਮੈਂ ਇਹੀ ਸੋਚਦੀ ਸੀ ਕਿ ਪਤਾ ਨਹੀਂ ਮੰਮੀ ਇੰਨੀਆਂ ਮੁਸ਼ਕਲ ਗੱਲਾਂ ਕਿੱਥੋਂ ਸਿੱਖੀ ਹੈ। ਮੇਰੀ ਮਾਂ ਬਹੁਤ ਖੂਬਸੂਰਤ ਸੀ, ਪਰ ਉਹ ਹਰ ਚੀਜ਼ ਮੈਨੂੰ ਖਿਲਾਉਂਦੀ ਸੀ ਜਿਸ ਦੀ ਮੈਂ ਮੰਗ ਕਰਦੀ ਸੀ। ਅਸੀਂ ਲੋਕ ਇਸ ਮਹਿੰਗਾਈ ਦੇ ਦੌਰ ਵਿੱਚ ਮਲਾਈ ਕੋਫ਼ਤਾ ਖਾਂਦੇ ਸੀ। ਜਦੋਂ ਮੈਂ ਮੰਮੀ ਤੋਂ ਪੁੱਛਦੀ, ਮਾਂ ਕਹਿੰਦੀ, "ਕਿਉਂ ਇੰਨੀਆਂ ਮਹਿੰਗੀਆਂ-ਮਹਿੰਗੀਆਂ ਸਬਜ਼ੀਆਂ ਖਰੀਦ ਰਹੇ ਹੋ?" ਤਾਂ ਉਹ ਕਹਿਣ ਲੱਗੀ, "ਤੂੰ ਵੀ ਤਾਂ ਮੇਰੇ ਨਾਲ ਇੰਨੀ ਮਿਹਨਤ ਕਰਕੇ ਕਮਾਉਣ ਲੱਗੀ ਹੈਂ, ਤੈਨੂੰ ਅੱਛਾ ਖਾਣਾ-ਪੀਣਾ ਜ਼ਰੂਰੀ ਹੈ।" ਮੰਮੀ ਕਦੇ ਵੀ ਖੁਦ ਅੱਛਾ ਖਾਣਾ ਨਹੀਂ ਖਾਂਦੀ ਸੀ। ਮੈਨੂੰ ਢਿੱਡ ਭਰ ਕੇ ਖਾਣਾ ਖਵਾਉਂਦੀ ਤੇ ਖੁਦ ਬਚਿਆ ਹੋਇਆ ਖਾਣਾ ਖਾਂਦੀ। ਕਦੇ-ਕਦੇ ਮੈਂ ਸੋਚਦੀ ਸੀ, ਕਿਹੋ ਜਿਹੀਆਂ ਮਹਿੰਗਾਈਆਂ ਹੈ ਜੋ ਮੇਰੇ ਲਈ ਤੇ ਮੇਰੀ ਮਾਂ ਲਈ ਹੀ ਨਹੀਂ ਹੈ। ਮੇਰੀ ਮਾਂ ਦੀ ਖੂਬਸੂਰਤੀ ਵਧਣ ਲੱਗੀ। ਇੱਕ ਦਿਨ ਕੁਝ ਮੇਰੀਆਂ ਅੱਖਾਂ ਨੇ ਦੇਖਿਆ। ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਕਰਨਾ ਮੁਸ਼ਕਲ ਹੋ ਗਿਆ। ਮੇਰੀ ਮਾਂ ਅਕਸਰ ਆਪਣੇ ਕਮਰੇ ਦੀ ਅਲਮਾਰੀ ਬੰਦ ਰੱਖਦੀ ਸੀ। ਮੈਨੂੰ ਵੀ ਮਨ੍ਹਾ ਕਰਦੀ ਸੀ ਕਿ ਅਲਮਾਰੀ ਨੂੰ ਹੱਥ ਨਾ ਲਾਉਣਾ। ਪਰ ਅੱਜ ਉਹ ਬਹੁਤ ਜਲਦੀ ਵਿੱਚ ਸੀ। ਮੈਂ ਵੱਡੀ ਹੋ ਰਹੀ ਸੀ, ਇਸ ਲਈ ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਹੁਣ ਚਾਦਰ ਓੜ੍ਹ ਕੇ ਜਾਇਆ ਕਰ। ਮੈਂ ਮੰਮੀ ਦੀ ਅਲਮਾਰੀ ਵਿੱਚੋਂ ਆਪਣੇ ਲਈ ਚਾਦਰ ਕੱਢਣ ਲੱਗੀ ਤਾਂ ਉੱਥੇ ਕੱਪੜਿਆਂ ਦੇ ਹੇਠੋਂ ਮੈਂ ਇੱਕ ਅਜਿਹੀ ਚੀਜ਼ ਦੇਖੀ ਕਿ ਮੇਰਾ ਦਿਲ ਹੀ ਧੜਕਣਾ ਭੁੱਲ ਗਿਆ। ਮੇਰੀ ਮਾਂ ਮੈਨੂੰ ਬਾਹਰੋਂ ਪੁਕਾਰ ਰਹੀ ਸੀ। ਮੈਂ ਚਾਦਰ ਲਈ ਅਤੇ ਕਮਰੇ ਵਿੱਚੋਂ ਬਾਹਰ ਆ ਗਈ। ਮੰਮੀ ਅੱਜ ਫਿਰ ਤੋਂ ਉਸ ਮਾਲਕ ਦੇ ਕਮਰੇ ਵਿੱਚ ਜਾ ਚੁੱਕੀ ਸੀ। ਮੇਰਾ ਅੱਜ ਕੰਮ ਕਰਨ ਦਾ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਸੀ। ਮੈਂ ਸੋਚਿਆ ਕਿ ਆਖਰ ਇਹ ਮਾਲਕ ਮੇਰੀ ਮਾਂ ਨੂੰ ਰੋਜ਼ ਆਪਣੇ ਕਮਰੇ ਵਿੱਚ ਕਿਉਂ ਲੈ ਜਾਂਦਾ ਹੈ ਅਤੇ 3-4 ਘੰਟੇ ਮੇਰੀ ਮਾਂ ਤੋਂ ਕੀ ਕੰਮ ਕਰਵਾਉਂਦਾ ਹੈ। ਮੈਂ ਅੱਜ ਇਸ ਘਰ ਦੀ ਸਫਾਈ ਦਿਲੋਂ ਨਹੀਂ ਕੀਤੀ ਸੀ। ਥੋੜ੍ਹੇ-ਥੋੜ੍ਹੇ ਹੀ ਸਾਰੇ ਕੰਮ ਕੀਤੇ ਅਤੇ ਮਾਲਕ ਦੇ ਦਰਵਾਜ਼ੇ ਦੇ ਕੋਲ ਜਾ ਕੇ ਖੜ੍ਹੀ ਹੋ ਗਈ ਅਤੇ ਮੈਂ ਸੱਜੇ-ਖੱਬੇ ਦੇਖਿਆ ਕਿ ਸ਼ਾਇਦ ਮੈਨੂੰ ਕੋਈ ਖਿੜਕੀ ਨਜ਼ਰ ਆ ਜਾਵੇ, ਜਿਸ ਵਿੱਚੋਂ ਮੈਂ ਅੰਦਰ ਝਾਕ ਸਕਾਂ ਕਿ ਮੰਮੀ ਅਜਿਹਾ ਕੀ ਕੰਮ ਕਰਦੀ ਹੈ ਕਿ ਇੰਨੀ ਥੱਕ ਜਾਂਦੀ ਹੈ। ਉੱਥੇ ਕੁਝ ਨਹੀਂ ਸੀ। ਫਿਰ ਮੇਰੀ ਨਜ਼ਰ ਦਰਵਾਜ਼ੇ ਦੇ ਹੋਲ 'ਤੇ ਪਈ। ਮੈਂ ਉਸ ਹੋਲ ਵਿੱਚੋਂ ਝਾਕਿਆ, ਪਰ ਕਮਰੇ ਦੀ ਬੱਤੀ ਬੰਦ ਸੀ। ਬਸ ਨਾਈਟ ਬਲਬ ਜਲ ਰਿਹਾ ਸੀ। ਕਮਰੇ ਵਿੱਚ ਹਰ ਜਗ੍ਹਾ ਹਨੇਰਾ ਸੀ, ਇਸ ਲਈ ਮੈਨੂੰ ਠੀਕ ਨਾਲ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਬਸ ਕਮਰੇ ਵਿੱਚ ਸਾਹਮਣੇ ਦੀ ਖਿੜਕੀ ਨਜ਼ਰ ਆ ਰਹੀ ਸੀ, ਜਿਸ ਦੇ ਸਾਹਮਣੇ ਪਰਦਾ ਲਗਾ ਕੇ ਰੋਸ਼ਨੀ ਨੂੰ ਆਉਣ ਤੋਂ ਰੋਕਿਆ ਗਿਆ ਸੀ। ਮੈਨੂੰ ਬਿਲਕੁਲ ਮਾਯੂਸੀ ਜਿਹੀ ਹੋ ਰਹੀ ਸੀ। ਮੈਂ ਕਈ ਵਾਰ ਮੰਮੀ ਤੋਂ ਪੁੱਛ ਚੁੱਕੀ ਸੀ ਕਿ ਮਾਲਕ ਆਪਣੇ ਕਮਰੇ ਵਿੱਚ ਲਿਜਾ ਕੇ ਕੀ ਕੰਮ ਕਰਵਾਉਂਦਾ ਹੈ, ਪਰ ਮੇਰੀ ਮਾਂ ਹਰ ਗੱਲ ਨੂੰ ਟਾਲ ਦਿੰਦੀ।
ਪਰ ਹੁਣ ਮੈਂ ਵੀ ਠਾਣ ਲਿਆ ਸੀ ਕਿ ਮੈਂ ਹਰ ਹਾਲ ਵਿੱਚ ਇਹ ਗੱਲ ਜਾਣ ਕੇ ਹੀ ਰਹਾਂਗੀ। ਮੈਂ ਅਜੇ ਵੀ ਉਸ ਹੋਲ ਵਿੱਚੋਂ ਦੇਖ ਰਹੀ ਸੀ ਕਿ ਮੈਨੂੰ ਲੱਗਾ ਜਿਵੇਂ ਕੋਈ ਮੇਰੇ ਪਿੱਛੇ ਖੜ੍ਹਾ ਹੈ। ਅਜੇ ਮੈਂ ਇਗਨੋਰ ਕਰ ਹੀ ਰਹੀ ਸੀ ਕਿ ਮਾਲਕ ਦੇ ਘਰ ਵਿੱਚ ਤਾਂ ਕੋਈ ਹੋਰ ਨਹੀਂ ਹੈ, ਫਿਰ ਇਹ ਕੌਣ ਹੋ ਸਕਦਾ ਹੈ? ਤਦ ਹੀ ਕਿਸੇ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਮੈਂ ਤਾਂ ਬੁਰੀ ਤਰ੍ਹਾਂ ਨਾਲ ਹੜਬੜਾ ਗਈ ਅਤੇ ਇੱਕਦਮ ਪਿੱਛੇ ਹਟੀ। ਮੇਰਾ ਦਿਲ ਅਜਿਹਾ ਹੋ ਗਿਆ ਸੀ ਕਿ ਧੜਕਣਾ ਹੀ ਭੁੱਲ ਗਿਆ ਹੋਵੇ। ਜਦੋਂ ਮੈਂ ਆਪਣੇ ਪਿੱਛੇ ਪਲਟ ਕੇ ਦੇਖਿਆ ਤਾਂ ਸਾਹਮਣੇ ਖੜ੍ਹਾ ਨੌਜਵਾਨ ਜਿਹਾ ਲੜਕਾ ਮੈਨੂੰ ਹੀ ਘੂਰ ਰਿਹਾ ਸੀ। ਮੈਂ ਬੁਰੀ ਤਰ੍ਹਾਂ ਨਾਲ ਡਰ ਗਈ ਸੀ। ਮੈਨੂੰ ਇੱਥੇ ਕੰਮ ਕਰਦੇ ਇੱਕ ਮਹੀਨਾ ਹੋ ਚੁੱਕਾ ਸੀ, ਪਰ ਮੈਂ ਹੁਣ ਤੱਕ ਕਿਸੇ ਨੌਜਵਾਨ ਨੂੰ ਇੱਥੇ ਆਉਂਦੇ ਜਾਂਦੇ ਨਹੀਂ ਦੇਖਿਆ ਸੀ। ਉਸ ਲੜਕੇ ਦੇ ਹੱਥ ਵਿੱਚ ਇੱਕ ਬੈਗ ਸੀ। ਉਹ ਮੈਨੂੰ ਤਿਰਛੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਬੋਲਿਆ, "ਇਹ ਕੁੜੀ, ਮੇਰੇ ਬਾਪ ਦੇ ਕਮਰੇ ਵਿੱਚ ਕੀ ਤਾਕ-ਝਾਕ ਕਰ ਰਹੀ ਹੈਂ?" ਮੈਨੂੰ ਤਾਂ ਅਜਿਹਾ ਲੱਗਾ ਜਿਵੇਂ ਮੇਰੀ ਆਵਾਜ਼ ਹੀ ਗਲੇ ਵਿੱਚ ਕਿਤੇ ਫਸ ਗਈ ਹੋਵੇ। ਮੈਂ ਉਲਟਾ-ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ, "ਕੁਝ ਨਹੀਂ, ਮੈਂ ਮੇਰੀ ਮੰਮੀ।" ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਕਿ ਕੀ ਜਵਾਬ ਦਿਆਂ। ਉਹ ਵੀ ਚੁੱਪ ਹੋ ਗਿਆ। ਮੈਨੂੰ ਕਹਿਣ ਲੱਗਾ, "ਚੋਰ ਹੋ?" ਮੈਂ ਜਲਦੀ ਨਾਲ ਬੋਲੀ, "ਬਿਲਕੁਲ ਨਹੀਂ।" ਮੇਰੇ ਜਵਾਬ 'ਤੇ ਉਸਨੇ ਮੈਨੂੰ ਇੱਕ ਨਜ਼ਰ ਸਿਰ ਤੋਂ ਪੈਰਾਂ ਤੱਕ ਦੇਖਿਆ ਅਤੇ ਫਿਰ ਬੋਲਿਆ, "ਕੌਣ ਹੋ ਤੁਸੀਂ?" ਮੈਂ ਕਿਹਾ, "ਮੈਂ ਆਪਣੀ ਮੰਮੀ ਦੀ ਧੀ ਹਾਂ।" ਮੇਰਾ ਦਿਮਾਗ ਕੰਮ ਨਹੀਂ ਕਰ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਂ ਜਵਾਬ ਕੀ ਦੇ ਰਹੀ ਹਾਂ। ਉਹ ਮੇਰੇ ਜਵਾਬ 'ਤੇ ਮੁਸਕਰਾਉਣ ਲੱਗਾ। ਕਹਿਣ ਲੱਗਾ, "ਸਾਰੇ ਆਪਣੀ ਮੰਮੀ ਦੇ ਧੀਆਂ ਪੁੱਤ ਹੁੰਦੇ ਹਨ। ਮੈਂ ਵੀ ਆਪਣੇ ਪਾਪਾ ਦਾ ਹੀ ਪੁੱਤ ਹਾਂ, ਪਰ ਤੁਸੀਂ ਇਹ ਦੱਸੋ ਕਿ ਇਸ ਤੋਂ ਇਲਾਵਾ ਕੀ ਹੋ?" ਮੈਂ ਕਿਹਾ, "ਮੈਂ ਇਸ ਘਰ ਦੀ ਨੌਕਰਾਣੀ ਦੀ ਧੀ ਹਾਂ, ਇੱਥੇ ਕੰਮ ਕਰਦੀ ਹਾਂ।" ਮੇਰੀ ਗੱਲ ਸੁਣ ਕੇ ਉਸਨੇ ਆਪਣਾ ਬੈਗ ਇੱਕ ਤਰਫ਼ ਰੱਖਿਆ ਅਤੇ ਸਾਹਮਣੇ ਬਣੇ ਸੋਫੇ 'ਤੇ ਬੈਠ ਗਿਆ ਅਤੇ ਆਪਣੇ ਪੈਰ ਸਾਹਮਣੇ ਰੱਖੇ ਸ਼ੀਸ਼ੇ ਦੀ ਟੇਬਲ 'ਤੇ ਰੱਖ ਦਿੱਤੇ। ਫਿਰ ਮੈਨੂੰ ਇਸ਼ਾਰੇ ਨਾਲ ਆਪਣੇ ਕੋਲ ਬੁਲਾਉਣ ਲੱਗਾ। ਕਹਿਣ ਲੱਗਾ, "ਏ ਕੁੜੀ, ਆਓ ਮੇਰੇ ਜੁੱਤੇ ਉਤਾਰੋ।" ਇਹ ਸੁਣ ਕੇ ਮੈਨੂੰ ਹੈਰਾਨੀ ਹੋਈ। ਮੈਂ ਇੱਕ ਨੌਕਰਾਣੀ ਦੀ ਧੀ ਤਾਂ ਸੀ, ਪਰ ਅਜਿਹਾ ਕੰਮ ਕਦੇ ਵੀ ਨਹੀਂ ਕਰ ਸਕਦੀ ਸੀ। ਮੈਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ, "ਮੈਂ ਅਜਿਹਾ ਕੰਮ ਨਹੀਂ ਕਰਦੀ।" ਮੇਰੀ ਗੱਲ ਸੁਣ ਕੇ ਉਹ ਬੋਲਿਆ, "ਅੱਛਾ, ਪਾਪਾ ਦੇ ਕਮਰੇ ਵਿੱਚ ਤਾਕ-ਝਾਕ ਕਰਦੀ ਹੈਂ ਅਤੇ ਕੰਮ ਨਹੀਂ ਕਰਦੀ। ਇੱਕ ਗੱਲ ਸੁਣੋ ਮੇਰੀ, ਜੇ ਮੈਂ ਤੁਹਾਡੀ ਹਰਕਤ ਆਪਣੇ ਪਾਪਾ ਨੂੰ ਦੱਸ ਦਿੱਤੀ ਤਾਂ ਉਹ ਤੁਹਾਨੂੰ ਹੁਣੇ ਦੇ ਹੁਣੇ ਨੌਕਰੀ ਤੋਂ ਕੱਢ ਦੇਣਗੇ।" ਇਹ ਸੁਣ ਕੇ ਤਾਂ ਮੇਰੇ ਹੋਸ਼ ਉੱਡਣ ਲੱਗੇ। ਮੈਂ ਕਿਹਾ, "ਤੁਸੀਂ ਅਜਿਹਾ ਕੁਝ ਨਾ ਕਹਿਣਾ, ਮੇਰੀ ਮੰਮੀ ਮੈਨੂੰ ਬਹੁਤ ਮਾਰੇਗੀ।" ਮੇਰੀ ਗੱਲ ਸੁਣ ਕੇ ਉਹ ਮੈਨੂੰ ਕੁਝ ਨਹੀਂ ਬੋਲਿਆ, ਬਸ ਆਪਣੇ ਪੈਰਾਂ ਵਿੱਚ ਪਹਿਨੇ ਜੁੱਤੇ ਦੀ ਤਰਫ਼ ਇਸ਼ਾਰਾ ਕਰਨ ਲੱਗਾ। ਮੈਂ ਬੇਵੱਸੀ ਨਾਲ ਉਸਦੇ ਕੋਲ ਪਹੁੰਚੀ। ਉਹ ਇੱਕ 16-17 ਸਾਲ ਦਾ ਲੜਕਾ ਸੀ।
ਸ਼ਕਲ ਵੀ ਉਸ ਮਾਲਕ ਨਾਲ ਹੀ ਮਿਲਦੀ ਸੀ, ਪਰ ਸੀ ਬਹੁਤ ਘਮੰਡੀ ਕਿਸਮ ਦਾ। ਮੈਂ ਉਸਦੇ ਕੋਲ ਰੱਖੀ ਸ਼ੀਸ਼ੇ ਦੀ ਟੇਬਲ ਦੇ ਕੋਲ ਬੈਠ ਗਈ ਅਤੇ ਉਸਦੇ ਜੁੱਤੇ ਉਤਾਰਨ ਲੱਗੀ। ਜਦੋਂ ਮੈਂ ਉਸਦੇ ਜੁੱਤੇ ਉਤਾਰ ਕੇ ਇੱਕ ਤਰਫ਼ ਰੱਖ ਦਿੱਤੇ, ਉਹ ਮੈਥੋਂ ਇੱਕ ਗਲਾਸ ਪਾਣੀ ਮੰਗਣ ਲੱਗਾ। ਮੈਂ ਕਿਚਨ ਵਿੱਚ ਆ ਗਈ। ਪਹਿਲਾਂ ਆਪਣੇ ਹੱਥ ਚੰਗੀ ਤਰ੍ਹਾਂ ਨਾਲ ਧੋਤੇ, ਫਿਰ ਉਸ ਲੜਕੇ ਨੂੰ ਪਾਣੀ ਦਿੱਤਾ। ਇੰਨੇ ਵਿੱਚ ਕਮਰੇ ਦਾ ਦਰਵਾਜ਼ਾ ਖੁੱਲ੍ਹ ਚੁੱਕਾ ਸੀ। ਉਹ ਮਾਲਕ ਆਪਣੇ ਬੇਟੇ ਨੂੰ ਦੇਖ ਕੇ ਬੇਹੱਦ ਖੁਸ਼ ਸੀ। ਉਹ ਹੋਸਟਲ ਵਿੱਚ ਰਹਿੰਦਾ ਸੀ। ਇੱਥੇ ਕੁਝ ਦਿਨ ਦੀ ਛੁੱਟੀ ਬਿਤਾਉਣ ਆਇਆ ਸੀ। ਮੇਰੀ ਮਾਂ ਅਜੇ ਵੀ ਥੱਕੀ, ਪਸੀਨੇ ਵਿੱਚ ਭਿੱਜੀ ਹੋਈ ਸੀ। ਉਹ ਲੜਕਾ ਸ਼ਾਇਦ ਮੇਰੀ ਮਾਂ ਨੂੰ ਜਾਣਦਾ ਸੀ। ਉਹਨਾਂ ਨੂੰ ਦੇਖ ਕੇ ਨਮਸਤੇ ਕਰਨ ਲੱਗਾ। ਮੇਰੀ ਮਾਂ ਨੇ ਵੀ ਉਸ ਨੂੰ ਨਮਸਤੇ ਦਾ ਜਵਾਬ ਦਿੱਤਾ ਅਤੇ ਫਿਰ ਮੰਮੀ ਨੇ ਵਾਪਸੀ ਦੀ ਇਜਾਜ਼ਤ ਮੰਗੀ ਅਤੇ ਮੈਨੂੰ ਆਪਣੇ ਨਾਲ ਲੈ ਕੇ ਉਸ ਬੰਗਲੇ ਤੋਂ ਬਾਹਰ ਨਿਕਲ ਗਈ। ਅਗਲੇ ਦਿਨ ਜਦੋਂ ਮੰਮੀ ਦੇ ਨਾਲ ਕੰਮ 'ਤੇ ਗਈ ਤਾਂ ਉਹ ਲੜਕਾ ਨਾਸ਼ਤੇ 'ਤੇ ਬੈਠਾ ਸੀ। ਮੇਰੀ ਮਾਂ ਫਿਰ ਤੋਂ ਮਾਲਕ ਦੇ ਕਮਰੇ ਵਿੱਚ ਜਾ ਚੁੱਕੀ ਸੀ। ਮੈਂ ਬੰਗਲੇ ਦੀ ਸਫਾਈ ਕਰਨ ਲੱਗੀ। ਉਹ ਲੜਕਾ ਲਗਾਤਾਰ ਹੀ ਮੈਨੂੰ ਦੇਖੀ ਜਾ ਰਿਹਾ ਸੀ। ਜਦੋਂ ਮੈਂ ਉਸ ਲੜਕੇ ਦੇ ਕਮਰੇ ਵਿੱਚ ਸਫਾਈ ਲਈ ਗਈ ਤਾਂ ਉਹ ਮੇਰੇ ਪਿੱਛੇ ਕਮਰੇ ਵਿੱਚ ਆ ਗਿਆ। ਮੈਨੂੰ ਹੈਰਤ ਉਸ ਵਕਤ ਹੋਈ ਜਦੋਂ ਉਸ ਨੇ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਸੀ। ਮੇਰਾ ਦਿਲ ਡਰ ਦੇ ਮਾਰੇ ਕੰਬ ਕੇ ਰਹਿ ਗਿਆ ਸੀ। ਉਹ ਮੈਨੂੰ ਬੜੀਆਂ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਮੇਰੇ ਕੋਲ ਆ ਗਿਆ। ਮੈਂ ਤੁਰੰਤ ਪਿੱਛੇ ਹਟੀ ਅਤੇ ਕਮਰੇ ਦੇ ਦਰਵਾਜ਼ੇ ਦੀ ਤਰਫ਼ ਵਧਣ ਲੱਗੀ, ਪਰ ਇਸ ਤੋਂ ਪਹਿਲਾਂ ਕਿ ਉਹ ਉਸ ਦਰਵਾਜ਼ੇ ਦੇ ਕੋਲ ਪਹੁੰਚ ਗਿਆ ਸੀ, ਮੇਰੀ ਜਾਨ ਹੀ ਨਿਕਲ ਗਈ ਸੀ। ਜਦੋਂ ਉਸ ਨੇ ਕਮਰੇ ਦੇ ਦਰਵਾਜ਼ੇ ਦੀ ਕੁੰਡੀ ਲਗਾ ਦਿੱਤੀ ਅਤੇ ਆਪਣੇ ਕਦਮ ਇਸ ਤਰਫ਼ ਵਧਾਉਣ ਲੱਗਾ, ਕਹਿਣ ਲੱਗਾ, "ਕੱਲ੍ਹ ਤੂੰ ਉਸ ਕਮਰੇ ਵਿੱਚ ਝਾਕ ਕੇ ਕੀ ਦੇਖਣ ਦੀ ਕੋਸ਼ਿਸ਼ ਕਰ ਰਹੀ ਸੀ?" ਇੱਕ-ਇੱਕ ਕਦਮ ਮੇਰੀ ਤਰਫ਼ ਵਧਾਉਂਦੇ ਹੋਏ ਪੁੱਛ ਰਿਹਾ ਸੀ। ਮੈਂ ਕਿਹਾ, "ਮੈਨੂੰ ਬਾਹਰ ਜਾਣਾ ਹੈ, ਤੁਸੀਂ ਦਰਵਾਜ਼ਾ ਕਿਉਂ ਬੰਦ ਕੀਤਾ ਹੈ?" ਉਹ ਮੇਰੀ ਗੱਲ ਨੂੰ ਨਜ਼ਰਅੰਦਾਜ਼ ਕਰਕੇ ਮੈਨੂੰ ਬੜੇ ਗੌਰ ਨਾਲ ਦੇਖ ਰਿਹਾ ਸੀ। ਉਸ ਦੀਆਂ ਤੇਜ਼ ਨਜ਼ਰਾਂ ਨਾਲ ਮੇਰੇ ਪੂਰੇ ਸਰੀਰ ਵਿੱਚ ਸਨਸਨੀ ਜਿਹੀ ਦੌੜ ਗਈ ਸੀ। "ਤੈਨੂੰ ਬਹੁਤ ਸ਼ੌਕ ਹੈ ਦੂਸਰਿਆਂ ਦੇ ਕਮਰਿਆਂ ਵਿੱਚ ਝਾਕ ਕੇ ਇਹ ਦੇਖਣ ਦਾ ਕਿ ਉੱਥੇ ਕੀ ਹੋ ਰਿਹਾ ਹੈ।" ਅਤੇ ਉਹ ਹੱਸਣ ਲੱਗਾ, ਕਹਿਣ ਲੱਗਾ, "ਮੈਂ ਹੁਣ ਤੈਨੂੰ ਦੱਸਾਂ ਕਿ ਬੰਦ ਕਮਰੇ ਦੇ ਪਿੱਛੇ ਕੀ ਹੁੰਦਾ ਹੈ।" ਇਸ ਤੋਂ ਬਾਅਦ ਮੇਰੇ ਸਰੀਰ ਵਿੱਚ ਗੁੱਸੇ ਦੀ ਲਹਿਰ ਦੌੜ ਆਈ ਸੀ। ਇਸ ਤੋਂ ਪਹਿਲਾਂ ਕਿ ਉਹ ਮੇਰੇ ਪਾਸ ਆਉਂਦਾ, ਮੈਂ ਮੰਮੀ, ਮੰਮੀ ਚੀਕਣਾ ਸ਼ੁਰੂ ਕਰ ਦਿੱਤਾ, ਪਰ ਉਸ ਨੇ ਮੇਰੇ ਮੂੰਹ 'ਤੇ ਹੱਥ ਰੱਖ ਦਿੱਤਾ ਅਤੇ ਕਹਿਣ ਲੱਗਾ, "ਜੇ ਸ਼ੋਰ ਮਚਾਇਆ ਤਾਂ ਤੇਰਾ ਗਲਾ ਘੁੱਟ ਦਿਆਂਗਾ।" ਇਹ ਕਹਿ ਕੇ ਉਸ ਨੇ ਮੇਰੇ ਮੂੰਹ ਤੋਂ ਹੱਥ ਹਟਾਇਆ ਅਤੇ ਕਮਰੇ ਦਾ ਦਰਵਾਜ਼ਾ ਵੀ ਖੋਲ੍ਹ ਦਿੱਤਾ। ਮੈਂ ਕਮਰੇ ਤੋਂ ਬਾਹਰ ਨਿਕਲ ਗਈ। ਉਸ ਲੜਕੇ ਨੇ ਆਪਣੇ ਕਮਰੇ ਦਾ ਦਰਵਾਜ਼ਾ ਤੇਜ਼ੀ ਨਾਲ ਬੰਦ ਕਰ ਲਿਆ। ਮੈਂ ਇਸ ਤਰ੍ਹਾਂ ਪਰੇਸ਼ਾਨ ਸੀ ਕਿ ਰੋਣ ਲੱਗੀ ਸੀ। ਮੈਂ ਸੋਚ ਲਿਆ ਕਿ ਹੁਣ ਇੱਥੇ ਕੰਮ ਕਰਨ ਨਹੀਂ ਆਵਾਂਗੀ। ਮੈਂ ਬਾਕੀ ਦਾ ਕੰਮ ਰੋਂਦੇ ਹੋਏ ਕੀਤਾ ਸੀ। ਮੰਮੀ ਜਿਵੇਂ ਹੀ ਮਾਲਕ ਦੇ ਕਮਰੇ ਵਿੱਚੋਂ ਬਾਹਰ ਨਿਕਲੀ, ਮੈਨੂੰ ਰੋਂਦਾ ਦੇਖ ਕੇ ਪਰੇਸ਼ਾਨ ਹੋ ਗਈ। ਮੈਨੂੰ ਰੋਣ ਦੀ ਵਜ੍ਹਾ ਪੁੱਛਣ ਲੱਗੀ। ਮੈਂ ਉਸ ਵਕਤ ਮਾਲਕ ਦੇ ਸਾਹਮਣੇ ਕੁਝ ਨਹੀਂ ਬੋਲੀ।
ਮੈਂ ਕਿਹਾ, ਮੇਰੇ ਸਿਰ ਵਿੱਚ ਬਹੁਤ ਦਰਦ ਹੋ ਰਿਹਾ ਹੈ। ਮੈਂ ਪੂਰੇ ਰਸਤੇ ਵਿੱਚ ਰੋਂਦੀ ਰਹੀ। ਮੇਰੀ ਮੰਮੀ ਮੈਨੂੰ ਘਰ ਦੀ ਬਜਾਏ ਡਾਕਟਰ ਦੇ ਕਲੀਨਿਕ ਲਿਜਾਣ ਲੱਗੀ, ਪਰ ਮੈਂ ਮਨ੍ਹਾ ਕਰ ਦਿੱਤਾ। ਘਰ ਜਾ ਕੇ ਮੈਂ ਮੰਮੀ ਦੇ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ ਅਤੇ ਉਸ ਲੜਕੇ ਦੀਆਂ ਗੱਲਾਂ ਵੀ ਦੱਸ ਦਿੱਤੀਆਂ। ਮੇਰੀ ਮਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਮੈਂ ਕਿਹਾ, ਮੰਮੀ, ਮੈਂ ਉਸ ਬੰਗਲੇ ਵਿੱਚ ਕੰਮ ਨਹੀਂ ਕਰਨਾ। ਮੇਰੀ ਮਾਂ ਨੇ ਮੈਨੂੰ ਚੁੱਪ ਕਰਾਇਆ ਅਤੇ ਕਿਹਾ, ਕੱਲ੍ਹ ਤੋਂ ਉਹ ਇਕੱਲੀ ਹੀ ਜਾਇਆ ਕਰੇਗੀ। ਅਗਲੇ ਦਿਨ ਮੈਂ ਘਰੇ ਹੀ ਰਹੀ ਸੀ, ਪਰ ਉਸ ਦਿਨ ਜਦੋਂ ਮੰਮੀ ਘਰ ਪਰਤੀ ਸੀ, ਉਹਨਾਂ ਦਾ ਚਿਹਰਾ ਲਾਲ ਹੋ ਗਿਆ ਸੀ। ਉਹ ਬਹੁਤ ਜ਼ਿਆਦਾ ਥੱਕ ਗਈ ਸੀ। ਆਉਂਦੇ ਹੀ ਭਿੱਜੀ ਹੋਈ ਚਾਰਪਾਈ 'ਤੇ ਲੇਟ ਗਈ। ਜਦੋਂ ਮੈਂ ਮੰਮੀ ਨੂੰ ਛੂਹ ਕੇ ਦੇਖਿਆ ਤਾਂ ਉਹ ਬੁਖਾਰ ਨਾਲ ਤੜਫ ਰਹੀ ਸੀ। ਮੈਂ ਜਲਦੀ ਨਾਲ ਮੰਮੀ ਨੂੰ ਪਾਣੀ ਪਿਲਾਇਆ, ਖਾਣਾ ਖਵਾਇਆ, ਘਰੇ ਰੱਖੀ ਬੁਖਾਰ ਦੀ ਦਵਾਈ ਵੀ ਦਿੱਤੀ। ਰਾਤ ਭਰ ਮੈਂ ਮੰਮੀ ਦਾ ਸਿਰ ਦਬਾਉਂਦੀ ਰਹੀ। ਉਹਨਾਂ ਨੂੰ ਅਜੇ ਵੀ ਤੇਜ਼ ਬੁਖਾਰ ਸੀ। ਉਹ ਨੀਂਦ ਵਿੱਚ ਹੀ ਹਾਏ-ਹਾਏ ਕਰ ਰਹੀ ਸੀ। ਮੇਰੇ ਪਾਸ ਰਿਸ਼ਤੇ ਦੇ ਨਾਮ 'ਤੇ ਸਿਰਫ਼ ਇੱਕ ਮੰਮੀ ਹੀ ਤਾਂ ਸੀ। ਜੇ ਉਸ ਨੂੰ ਵੀ ਕੁਝ ਹੋ ਜਾਂਦਾ ਤਾਂ ਮੈਂ ਕਿਵੇਂ ਜੀ ਸਕਦੀ ਸੀ। ਸਵੇਰ ਤੱਕ ਮੰਮੀ ਦਾ ਬੁਖਾਰ ਤਾਂ ਕਾਫ਼ੀ ਘੱਟ ਹੋ ਗਿਆ, ਪਰ ਥਕਾਵਟ ਬਹੁਤ ਜ਼ਿਆਦਾ ਸੀ। ਇਸ ਦੇ ਬਾਵਜੂਦ ਉਹ ਮਾਲਕ ਦੇ ਘਰ ਜਾਣ ਨੂੰ ਤਿਆਰ ਸੀ। ਮੈਂ ਮਾਂ ਨੂੰ ਕਿਹਾ ਕਿ ਉਹ ਅੱਜ ਛੁੱਟੀ ਕਰ ਲਵੇ, ਪਰ ਉਹ ਕਹਿਣ ਲੱਗੀ ਕਿ ਛੁੱਟੀ ਨਹੀਂ ਕਰ ਸਕਦੀ, ਨਹੀਂ ਤਾਂ ਨੌਕਰੀ ਛੁੱਟ ਜਾਵੇਗੀ। ਮੈਂ ਕਿਹਾ, ਤਾਂ ਠੀਕ ਹੈ, ਅੱਜ ਮੈਂ ਇਕੱਲੀ ਕੰਮ 'ਤੇ ਚਲੀ ਜਾਂਦੀ ਹਾਂ। ਮੇਰੀ ਗੱਲ ਸੁਣ ਕੇ ਮੰਮੀ ਦੀ ਰੰਗਤ ਉੱਡ ਗਈ ਸੀ। ਕਹਿਣ ਲੱਗੀ, ਨਹੀਂ, ਮੈਂ ਤੈਨੂੰ ਇਕੱਲੀ ਕਦੇ ਨਹੀਂ ਭੇਜ ਸਕਦੀ। ਇਸ ਵਾਰ ਮੰਮੀ ਦੇ ਨਾਲ ਮੈਂ ਵੀ ਉਸ ਬੰਗਲੇ ਵਿੱਚ ਚਲੀ ਗਈ, ਪਰ ਮੇਰੀ ਮਾਂ ਦੀ ਤਬੀਅਤ ਠੀਕ ਨਹੀਂ ਸੀ। ਉੱਥੇ ਪਹੁੰਚ ਕੇ ਉਹ ਬਿਲਕੁਲ ਬੇਹਾਲ ਜਿਹੀ ਹੋ ਚੁੱਕੀ ਸੀ। ਮੈਂ ਉਹਨਾਂ ਨੂੰ ਕਿਹਾ ਕਿ ਉਹ ਇੱਕ ਜਗ੍ਹਾ ਬੈਠ ਜਾਣ, ਮੈਂ ਸਾਰੇ ਕੰਮ ਖੁਦ ਕਰ ਦਿਆਂਗੀ। ਉਹ ਜ਼ਮੀਨ ਦੇ ਇੱਕ ਕੋਨੇ ਵਿੱਚ ਬੈਠ ਗਈ। ਉਹ ਮਾਲਕ ਦਾ ਬੇਟਾ ਅੱਜ ਮੈਨੂੰ ਕਿਤੇ ਵੀ ਨਜ਼ਰ ਨਹੀਂ ਆਇਆ ਸੀ। ਸ਼ਾਇਦ ਵਾਪਸ ਹੋਸਟਲ ਜਾ ਚੁੱਕਾ ਸੀ। ਮੈਂ ਪੂਰੇ ਘਰ ਦੀ ਸਫਾਈ ਕੀਤੀ। ਮੰਮੀ ਇੱਕ ਕੋਨੇ ਵਿੱਚ ਬੇਹਾਲ ਜਿਹੀ ਲੇਟੀ ਸੀ। ਜਦੋਂ ਸਾਰੇ ਕੰਮ ਖਤਮ ਹੋ ਗਏ ਤਾਂ ਉਹ ਮਾਲਕ ਨੂੰ ਕਹਿਣ ਲੱਗੀ ਕਿ ਤੁਹਾਡੀ ਮਾਂ ਤਾਂ ਬਹੁਤ ਬਿਮਾਰ ਹੈ, ਇਸ ਦੇ ਹਿੱਸੇ ਦਾ ਕੰਮ ਕੌਣ ਕਰੇਗਾ? ਇਹ ਸੁਣ ਕੇ ਮੈਨੂੰ ਉਸ ਮਾਲਕ 'ਤੇ ਗੁੱਸਾ ਆਉਣ ਲੱਗਾ, ਅਫ਼ਸੋਸ ਵੀ ਹੋਣ ਲੱਗਾ। ਮੈਂ ਕਿਹਾ, ਮੇਰੀ ਮਾਂ ਬਿਮਾਰ ਹੈ। ਉਹ ਕਹਿਣ ਲੱਗੀ, ਮੈਂ ਕੁਝ ਨਹੀਂ ਜਾਣਦਾ, ਮੈਨੂੰ ਆਪਣਾ ਕੰਮ ਪੂਰਾ ਕਰਵਾਉਣਾ ਹੈ, ਤੁਹਾਡੀ ਮਾਂ ਤੋਂ ਨਹੀਂ ਹੁੰਦਾ ਤਾਂ ਤੁਸੀਂ ਕਰੋ। ਮੈਂ ਹਾਂ ਕਰ ਦਿੱਤੀ। ਅੱਜ ਮੈਂ ਵੀ ਤਾਂ ਜਾਣਨਾ ਸੀ ਕਿ ਉਹ ਮਾਲਕ ਘੰਟਿਆਂ ਬੱਧੀ ਮੇਰੀ ਮਾਂ ਤੋਂ ਕੀ ਕੰਮ ਕਰਵਾਉਂਦਾ ਹੈ, ਕਿ ਮੇਰੀ ਮਾਂ ਦੀ ਅਲਮਾਰੀ ਵਿੱਚ ਹਜ਼ਾਰਾਂ ਦੇ ਕਈ ਨੋਟ ਪਏ ਹਨ। ਪਰ ਜਿਵੇਂ ਹੀ ਮੈਂ ਮਾਲਕ ਦੇ ਕਮਰੇ ਵਿੱਚ ਜਾਣ ਲੱਗੀ, ਮੇਰੀ ਮਾਂ ਮੇਰੇ 'ਤੇ ਚੀਕਣ ਲੱਗੀ, ਕਹਿਣ ਲੱਗੀ ਕਿ ਤੂੰ ਅੰਦਰ ਨਹੀਂ ਜਾਵੇਂਗੀ। ਸ਼ਾਇਦ ਮੇਰੀ ਮੰਮੀ ਕੋਲ ਹੀ ਸੀ, ਇਸ ਲਈ ਮੇਰੀ ਅਤੇ ਮਾਲਕ ਦੀਆਂ ਗੱਲਾਂ ਸੁਣ ਰਹੀ ਸੀ।
ਇਸ ਲਈ ਤੇਜ਼ ਬੁਖ਼ਾਰ ਵਿੱਚ ਵੀ ਬੋਲ ਪਈ ਸੀ। ਬਹੁਤ ਮੁਸ਼ਕਿਲ ਨਾਲ ਉਹ ਉੱਠੀ ਤੇ ਮੈਨੂੰ ਲੈ ਕੇ ਬਾਹਰ ਆ ਗਈ। ਸ਼ਾਮ ਨੂੰ ਮੈਂ ਆਪਣੀ ਮੰਮੀ ਨੂੰ ਡਾਕਟਰ ਦੇ ਕੋਲ ਲੈ ਕੇ ਗਈ। ਅਗਲੇ ਦਿਨ ਮੇਰੀ ਮਾਂ ਗਹਿਰੀ ਨੀਂਦ ਵਿੱਚ ਸੌਂ ਰਹੀ ਸੀ। ਮੈਂ ਚੁਪਕੇ ਨਾਲ ਘਰੋਂ ਬਾਹਰ ਨਿਕਲ ਗਈ। ਹੁਣ ਤਾਂ ਮੈਂ ਸੋਚਾਂ ਵਿੱਚ ਪੈ ਗਈ ਸੀ ਕਿ ਮੈਨੂੰ ਵੀ ਪਤਾ ਹੋਵੇ ਕਿ ਬੰਦ ਦਰਵਾਜ਼ੇ ਦੇ ਪਿੱਛੇ ਦਾ ਕੀ ਰਾਜ਼ ਹੈ। ਮੈਂ ਇਸ ਵਾਰ ਇਕੱਲੀ ਬੰਗਲੇ ਵਿੱਚ ਚਲੀ ਗਈ। ਉਹ ਮਾਲਕ ਮੈਨੂੰ ਇਕੱਲੀ ਦੇਖ ਕੇ ਮੇਰੀ ਮਾਂ ਬਾਰੇ ਪੁੱਛਣ ਲੱਗਾ। ਮੈਂ ਕਿਹਾ, "ਉਹਨਾਂ ਦੀ ਤਬੀਅਤ ਠੀਕ ਨਹੀਂ ਹੈ।" ਪਹਿਲਾਂ ਤਾਂ ਉਸ ਮਾਲਕ ਨੇ ਮੈਥੋਂ ਸਾਰੇ ਘਰ ਦੇ ਕੰਮ ਕਰਵਾਏ। ਫਿਰ ਉਸ ਦੇ ਬਾਅਦ ਕਹਿਣ ਲੱਗਾ ਕਿ ਮੈਂ ਉਹ ਕੰਮ ਕਰਾਂ ਜੋ ਮੇਰੀ ਮਾਂ ਕਰਦੀ ਸੀ। ਉਹ ਮੈਨੂੰ ਉਸ ਦੇ ਦੁੱਗਣੇ ਪੈਸੇ ਦੇਵੇਗਾ, ਜਿੰਨਾ ਮੇਰੀ ਮਾਂ ਨੂੰ ਦਿੰਦਾ ਸੀ। ਮੈਂ ਉਸ ਦੀ ਗੱਲ ਮੰਨ ਗਈ। ਉਸ ਵਕਤ ਮੈਨੂੰ ਪੈਸਾ ਨਹੀਂ ਚਾਹੀਦਾ ਸੀ, ਬਸ ਇਹ ਜਾਣਨ ਦੀ ਦਿਲਚਸਪੀ ਸੀ ਕਿ ਉਹ ਮੇਰੀ ਮਾਂ ਤੋਂ ਕੀ ਕੰਮ ਕਰਵਾਉਂਦੇ ਹਨ ਕਿ ਉਹ ਜਦੋਂ ਕਮਰੇ ਵਿੱਚੋਂ ਬਾਹਰ ਆਉਂਦੀ ਹੈ ਤਾਂ ਥੱਕੀ ਹੁੰਦੀ ਹੈ। ਮੈਂ ਜਦੋਂ ਉਸ ਮਾਲਕ ਦੇ ਕਮਰੇ ਵਿੱਚ ਗਈ, ਪੂਰੇ ਕਮਰੇ ਵਿੱਚ ਹਨੇਰਾ ਛਾਇਆ ਹੋਇਆ ਸੀ। ਉਸ ਮਾਲਕ ਨੇ ਇੱਕ ਲਾਈਟ ਔਨ ਕੀਤੀ ਅਤੇ ਖੁਦ ਵਾਸ਼ਰੂਮ ਚਲਾ ਗਿਆ। ਮੈਂ ਧੜਕਦੇ ਦਿਲ ਦੇ ਨਾਲ ਉਸ ਕਮਰੇ ਦੇ ਬੈੱਡ 'ਤੇ ਬੈਠ ਗਈ। ਕੁਝ ਦੇਰ ਬਾਅਦ ਜਦੋਂ ਉਹ ਮਾਲਕ ਵਾਸ਼ਰੂਮ ਤੋਂ ਬਾਹਰ ਆਇਆ ਤਾਂ ਉਸ ਨੇ ਰਾਤ ਦਾ ਕੱਪੜਾ ਪਹਿਨ ਰੱਖਿਆ ਸੀ। ਮੈਨੂੰ ਦੇਖ ਕੇ ਹੈਰਾਨੀ ਹੋਈ। ਜਦੋਂ ਉਸ ਮਾਲਕ ਨੇ ਕਮਰੇ ਦੀ ਕੁੰਡੀ ਲਗਾਈ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਸਮਝ ਗਈ ਸੀ ਕਿ ਉਹ ਮੈਨੂੰ ਕੀ ਕੰਮ ਕਰਵਾਉਣਾ ਚਾਹੁੰਦਾ ਹੈ। ਮੈਂ ਖੜ੍ਹੀ ਹੋ ਗਈ, ਪਰ ਇੰਨੀ ਦੇਰ ਵਿੱਚ ਉਹ ਮੇਰੇ ਕੋਲ ਪਹੁੰਚ ਹੀ ਗਿਆ ਸੀ। ਫਿਰ ਉਸ ਨੇ ਮੇਰੇ ਹੱਥ ਵਿੱਚ ਨਿੰਮ ਦੇ ਤੇਲ ਦੀ ਸ਼ੀਸ਼ੀ ਫੜਾ ਦਿੱਤੀ। ਕਹਿਣ ਲੱਗਾ ਕਿ ਤੂੰ ਮੇਰਾ ਮਾਲਿਸ਼ ਕਰ ਅਤੇ ਬਿਨਾਂ ਰੁਕੇ ਮੈਨੂੰ ਉਸ ਦੇ ਮਾਲਿਸ਼ ਕਰਨੀ ਸੀ। ਉਹ ਇੱਕ ਮੋਟਾ ਜਿਹਾ ਆਦਮੀ ਸੀ ਅਤੇ ਉਸ ਦੇ ਸਰੀਰ ਵਿੱਚ ਖੁਜਲੀ ਸੀ। ਉਹ ਹਰ ਰੋਜ਼ ਮੇਰੀ ਮਾਂ ਤੋਂ 3-4 ਘੰਟੇ ਲਗਾਤਾਰ ਮਾਲਿਸ਼ ਕਰਵਾਉਂਦਾ ਸੀ। ਉਹ ਕਹਿਣ ਲੱਗਾ, "ਮੈਂ ਤੁਹਾਡੀ ਮਾਂ ਨੂੰ ਆਪਣੀ ਭੈਣ ਮੰਨਦਾ ਹਾਂ ਅਤੇ ਮੈਂ ਇਸ ਬਿਮਾਰੀ ਬਾਰੇ ਕਿਸੇ ਹੋਰ ਨੂੰ ਨਹੀਂ ਦੱਸ ਸਕਦਾ।" ਲਗਾਤਾਰ 2 ਘੰਟੇ ਇਸ ਆਦਮੀ ਦੀ ਮਾਲਿਸ਼ ਕਰਨ ਤੋਂ ਬਾਅਦ ਮੈਂ ਖੁਦ ਪਸੀਨੇ ਨਾਲ ਭਿੱਜ ਚੁੱਕੀ ਸੀ। ਉਸ ਆਦਮੀ ਨੇ ਆਪਣੇ ਪਰਸ ਵਿੱਚੋਂ ਮੈਨੂੰ 2000 ਰੁਪਏ ਕੱਢ ਕੇ ਦਿੱਤੇ। ਕਹਿਣ ਲੱਗਾ, "ਇਹ ਬਿਮਾਰੀ ਮੇਰੀ ਬਹੁਤ ਵੱਡੀ ਮਜਬੂਰੀ ਬਣ ਗਈ ਹੈ। ਇਸ ਨਿੰਮ ਵਿੱਚ ਕੁਝ ਖਾਸ ਜੜੀ-ਬੂਟੀਆਂ ਹਨ। ਇਸ ਦੀ ਮਾਲਿਸ਼ ਦੇ ਬਾਅਦ ਹੀ ਮੈਂ ਕੁਝ ਠੀਕ ਮਹਿਸੂਸ ਕਰਦਾ ਹਾਂ, ਨਹੀਂ ਤਾਂ ਖੁਜਲੀ ਨਾਲ ਮੇਰੀ ਚੀਕ ਨਿਕਲ ਜਾਂਦੀ ਹੈ।" ਫਿਰ ਕਹਿਣ ਲੱਗਾ, "ਮੈਨੂੰ ਤੁਹਾਡੀ ਮਾਂ ਨੇ ਦੱਸਿਆ ਸੀ ਕਿ ਮੇਰੇ ਬੇਟੇ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ ਸੀ। ਮੈਂ ਉਸ ਨੂੰ ਇਸ ਗੱਲ 'ਤੇ ਬਹੁਤ ਝਿੜਕਿਆ ਸੀ ਅਤੇ ਤੁਹਾਡੇ ਤੋਂ ਵੀ ਮਾਫ਼ੀ ਮੰਗਦਾ ਹਾਂ।
ਅੱਗੇ ਤੋਂ ਉਹ ਤੁਹਾਨੂੰ ਕੁਝ ਨਹੀਂ ਕਹੇਗਾ।" ਮੈਂ ਉਸ ਨੂੰ ਕੋਈ ਜਵਾਬ ਨਹੀਂ ਦਿੱਤਾ ਅਤੇ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲ ਆਈ। ਮੈਨੂੰ ਮੇਰੀ ਮਾਂ ਬਾਰੇ ਹਰ ਸਵਾਲ ਦਾ ਜਵਾਬ ਮਿਲ ਚੁੱਕਾ ਸੀ। ਮੈਂ ਜਿੰਨਾ ਵੀ ਆਪਣੀ ਮਾਂ ਦੀ ਇੱਜ਼ਤ ਕਰਦੀ, ਉਨਾ ਹੀ ਘੱਟ ਸੀ। ਮੇਰੇ ਲਈ ਉਹ ਇੱਕ ਮਹਾਨ ਔਰਤ ਸੀ। ਪਤਾ ਨਹੀਂ ਮੈਂ ਕਿਉਂ ਉਹਨਾਂ ਦੀ ਸ਼ਰਾਫ਼ਤ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਸੀ। ਹਰ ਬੰਦ ਕਮਰੇ ਦੇ ਪਿੱਛੇ ਸਿਰਫ਼ ਪਾਪ ਨਹੀਂ ਹੁੰਦੇ, ਇਹ ਗੱਲ ਹੁਣ ਮੈਨੂੰ ਚੰਗੀ ਤਰ੍ਹਾਂ ਨਾਲ ਸਮਝ ਵਿੱਚ ਆ ਗਈ ਸੀ। ਦੋਸਤੋ, ਇਹ ਕਹਾਣੀ ਸਿਖਾਉਂਦੀ ਹੈ ਕਿ ਹਰ ਬੰਦ ਦਰਵਾਜ਼ੇ ਦੇ ਪਿੱਛੇ ਪਾਪ ਜਾਂ ਸ਼ੱਕ ਦੀ ਗੁੰਜਾਇਸ਼ ਨਹੀਂ ਹੁੰਦੀ। ਕਈ ਵਾਰ ਅਣਦੇਖੇ ਦਰਦ ਅਤੇ ਮਜਬੂਰੀਆਂ ਬਹੁਤ ਵੱਡੀ ਕੁਰਬਾਨੀ ਜਾਂ ਮਹਾਨਤਾ ਨੂੰ ਲੁਕਾਉਂਦੀਆਂ ਹਨ। ਸਾਨੂੰ ਕਿਸੇ ਦੇ ਹਾਲਾਤ 'ਤੇ ਸ਼ੱਕ ਕਰਨ ਤੋਂ ਪਹਿਲਾਂ ਸੱਚਾਈ ਨੂੰ ਜਾਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਆਪਣੇ ਤੋਂ ਜ਼ਿਆਦਾ ਦੂਜਿਆਂ ਦੀ ਪਰਵਾਹ ਕਰਨ ਵਾਲਿਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ।